ਹੁਣ ਅਸੀਂ ਵਾਹਿਗੁਰੂ ਜੀ ਚੱਲੇ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਪਿਛਲੀ ਵੀਡੀਓ 'ਚ ਤੁਹਾਨੂੰ ਸ੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਏ ਸੀ। ਇਸ ਵੀਡੀਓ 'ਚ ਅਸੀਂ ਤੁਹਾਨੂੰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਹੁਣ ਵਾਹਿਗੁਰੂ ਜੀ ਅਸੀਂ ਚੱਲੇ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇੱਥੋਂ ਗਾੜੀ ਜਾ ਕੇ ਗਲੀ ਜਿਹੜੀ ਜਾਂਦੀ ਹੈ ਸਿੱਧੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜਾਂਦੀ ਹੈ, ਆਂਦੀ ਸਗੋਂ ਨੇੜੇ ਪੈ ਜਾਂਦਾ ਵਾ। ਬਾਕੀ ਰਸਤੇ ਦੀ ਪੂਰੀ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਜੇ ਪੂਰੀ ਵੀਡੀਓ ਬਣਾਈ ਤੇ ਫਿਰ ਵੀਡੀਓ ਕਾਫੀ ਲੰਮੀ ਹੋ ਜਾਏਗੀ। ਤੇ ਸਾਹਮਣੇ ਗੁਰਦੁਆਰਾ ਹੈਗਾ ਬਾਬਾ ਅਟੱਲ ਰਾਏ ਜੀ ਦਾ। ਜਿਸ ਦਿਨ ਆਏ ਉਸ ਦਿਨ ਤੁਹਾਨੂੰ ਗੁਰਦੁਆਰਾ ਬਾਬਾ ਅਟੱਲ ਰਾਏ ਜੀ ਦੇ ਦਰਸ਼ਨ ਵੀ ਕਰਾਵਾਂਗੇ।
ਆਹ ਵਾਹਿਗੁਰੂ ਜੀ ਗਲੀ ਜਾਂਦੀ ਹੈ ਗੁਰਦੁਆਰਾ ਸ਼ਹੀਦਾਂ ਸਾਹਿਬ ਨੂੰ। ਕਈਆਂ ਨੂੰ ਭੁਲੇਖਾ ਨਾ ਪਵੇ, ਨਾ ਇੱਧਰ ਨੂੰ ਮੁੜਨਾ ਨਾ ਇੱਧਰ ਨੂੰ ਮੁੜਨਾ, ਸਿੱਧਾ ਹੀ ਜਾਣਾ। ਆ ਸਿੱਧੀ ਗਲੀ ਜਾਂਦੀ ਆ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਲਾਗੇ ਜਾ ਕੇ ਨਿਕਲਦੀ ਹੈ ਗਲੀ। ਐਂ ਦੀ ਜਾਣਾ ਸਗੋਂ ਸੌਖਾ ਵਾ। ਲਓ ਜੀ ਸੰਗਤੋਂ, ਆ ਗਏ ਆ ਗੁਰਦੁਆਰਾ ਸ਼ਹੀਦਾਂ ਸਾਹਿਬ। ਤੇ ਇੱਧਰ ਸਾਹਮਣੇ ਲੰਗਰ ਹਾਲ ਵਾ। ਜਿਹੜੀ ਸੰਗਤ ਆ ਸਾਹਮਣੇ ਲੰਗਰ ਹਾਲ ਚ ਲੰਗਰ ਛਕਦੀ ਆ। ਤੇ ਅਸੀਂ ਹੁਣ ਇੱਧਰੋਂ, ਇਹ ਜਿਹੜਾ ਰਸਤਾ ਇਹ ਜੋੜਾ ਘਰ ਲਾਗੋਂ ਰਸਤਾ ਨਿਕਲਦਾ ਵਾ। ਹੁਣ ਥੱਲੇ ਉਤਰ ਕੇ ਤੇ ਮੱਥਾ ਟੇਕਦੇ ਗੁਰਦੁਆਰਾ ਸਾਹਿਬ। ਆ ਸਾਹਮਣੇ ਜਿਹੜਾ ਇਹ ਲੰਗਰ ਹਾਲ ਵਾ, ਆ ਬਾਹਰ ਨੂੰ ਰਸਤਾ ਚੱਲ ਜਾਂਦਾ।
ਇੱਧਰ ਸੱਜੇ ਪਾਸੇ ਵਾਹਿਗੁਰੂ ਜੀ ਆ ਗਿਆ ਲੰਗਰ ਹਾਲ। ਇੱਥੋਂ ਵਾਹਿਗੁਰੂ ਜੀ ਸੰਗਤ ਲੰਗਰ ਛਕਦੀ ਆ।
ਆ ਵਾਹਿਗੁਰੂ ਅਸੀਂ ਆ ਗਏ ਆ ਸ਼ਹੀਦਾਂ ਸਾਹਿਬ ਗੁਰਦੁਆਰਾ। ਇੱਧਰ ਜੋੜਾ ਘਰ ਵਾ।
ਸਾਹਮਣੇ ਵਾਹਿਗੁਰੂ ਜੀ ਹੈਗਾ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ। ਪਹਿਲਾਂ ਆਪਾਂ ਜੋੜੀ ਜਮ੍ਹਾਂ ਕਰਾ ਕੇ ਇੱਥੋਂ ਸਾਹਮਣੇ ਹੱਥ ਧੋ ਕੇ ਫਿਰ ਆਪਾਂ ਇਸ ਗੇਟ ਥਾਣੀ ਐਂਟਰ ਕਰਨਾ, ਤਾਂ ਕਿ ਆਪਾਂ ਦਰਬਾਰ ਅੰਦਰ ਮੱਥਾ ਟੇਕ ਸਕੀਏ। ਤੁਸੀਂ ਦੇਖ ਸਕਦੇ ਹੋ ਸੰਗਤ ਕਾਫੀ ਜ਼ਿਆਦੀ ਹੈ, ਕਿਉਂਕਿ ਇਹ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਵਾ। ਇਸ ਕਰਕੇ ਕਾਫੀ ਦੂਰੋਂ ਦੂਰੋਂ ਸੰਗਤ ਇੱਥੇ ਨਤਮਸਤਕ ਹੋਣ ਆਉਂਦੀ ਆ। ਵਾਹਿਗੁਰੂ ਜੀ ਦਰਬਾਰ ਅੰਦਰ ਮੱਥਾ ਟੇਕਣ ਲਈ ਇੱਧਰ ਲਾਈਨ 'ਚ ਲੱਗੀਦਾ ਵਾ ਤੇ ਇੱਧਰਲੇ ਪਾਸੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਂਦੀ ਆ। ਵਾਹਿਗੁਰੂ ਜੀ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਦਰਬਾਰ ਸਾਹਿਬ ਅੰਦਰ ਮੱਥਾ ਟੇਕ ਕੇ ਤੇ ਬਾਹਰ ਥੱਲੇ ਬੈਠੇ ਕੀਰਤਨ ਦਾ ਆਨੰਦ ਮਾਣ ਰਹੇ ਸੀ। ਤੇ ਅੱਧੇ ਘੰਟੇ ਬਾਅਦ ਮੀਂਹ ਲੱਗ ਪਿਆ ਪੈਣ।
ਟਾਈਮ ਸੰਗਤ ਜੀ ਹੁਣ ਸਾਢੇ ਤਿੰਨ ਦਾ ਹੋ ਗਿਆ ਵਾ ਤੇ ਹੁਣ ਅਸੀਂ ਘਰ ਨੂੰ ਚਾਲੇ ਪਾਤੇ ਆ। ਤੇ ਜੇ ਵਲੌਗ ਸੀਰੀਜ਼ ਵਧੀਆ ਲੱਗੇ, ਇਹਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਵੱਧ ਤੋਂ ਵੱਧ ਪਿਆਰ ਦਿਓ ਤਾਂ ਕਿ ਇਸ ਵਲੌਗ ਸੀਰੀਜ਼ ਨੂੰ ਅਸੀਂ ਅ, ਗਾੜੀ ਸ਼ੁਰੂ ਕਰ ਸਕੀਏ। ਕੱਲ ਅਸੀਂ ਸ਼੍ਰੀ ਬਾਬਾ ਬਕਾਲਾ ਸਾਹਿਬ ਤੋਂ ਵਲੌਗ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਾਂਗੇ। ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ।